ਉਹ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿੱਚ ਅਸੀਂ ਅੱਜ ਪਹੁੰਚੇ ਆ ਜਿੱਥੇ ਕਿ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ ਵਿਖੇ ਹਰ ਸਾਲ ਹੀ ਜਿਹੜਾ ਸੌਣ ਦੇ ਮਹੀਨੇ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਉਸ ਬੰਦ ਦੇ ਵਿੱਚ ਅੱਜ ਜੋ ਇੱਥੇ ਸਾਲਾਨਾ ਸਮਾਗਮ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਬੱਚਿਆਂ ਦੇ ਨਾਲ ਮਿਲ ਕੇ ਉਹ ਤੁਹਾਨੂੰ ਅਸੀਂ ਅੱਜ ਸਾਰੇ ਹੀ ਕਲਿੱਪ ਆਪਣੇ ਮਾਧਮ ਦੇ ਨਾਲ ਹੀ ਦਿਖਾਵਾਂਗੇ ਦਿਆਂ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਹੈ ਗਵਾਜਦਾ ਜਾ ਰਿਹਾ ਪਰ ਅੱਜ ਜਿਹੜਾ ਸ਼੍ਰੀ ਬਾਲਾਜੀ ਸੀਨੀਅਰ ਸੈਕੰਡਰੀ ਸਕੂਲ ਖੇਮ ਕਰਨ ਵਿਖੇ ਜਿਹੜਾ ਤੀਆਂ ਦਾ ਤਿਹਾਰ ਹਰ ਸਾਲ ਹੀ ਮਨਾਇਆ ਜਾਂਦਾ ਜਿਹੜਾ ਸਕੂਲ ਦੇ ਬੱਚਿਆਂ ਦੇ ਨਾਲ ਮਿਲ ਕੇ ਸਾਰੀਆਂ ਹੀ ਚਲਕੀਆਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜਾ ਇਸ ਤੀਆਂ ਦੇ ਤਿਹਾਰ ਦੀ ਪਰਫਾਰਮੈਂਸ ਕਰਦੇ ਹੋਏ ਅਤੇ ਸੀਰਸ ਗਡ ਸਕੂਲ ਦੇ ਵਿੱਚ 8ਵੀਂ ਕਲਾਸ ਚ ਪੜ੍ਹਦੀ ਆ ਤੇ ਮੈਨੂੰ ਅੱਜ ਬਹੁਤ ਹੀ ਖੁਸ਼ੀ ਹੋਉਂਦੀ ਆ ਕਿ ਸਾਡੇ ਸਕੂਲ ਵਾਲੇ ਸਾਡੀ ਪੜ੍ਹਾਈ ਦੇ ਨਾਲ ਨਾਲ ਟਰੈਡੀਸ਼ਨਲ ਜਿਹੜੇ ਫੈਸਟੀਵਲਸ ਵੀ ਮਨਾਉਂਦੇ ਆ ਜਿਵੇਂ ਅੱਜ ਅਸੀਂ ਆਪਣੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਜਾ ਰਹੇ ਆ ਤੇ ਇਹ ਮਨਾਉਣ ਵਾਸਤੇ ਸਾਨੂੰ ਸਾਡੇ ਟੀਚਰਸ ਨੇ ਗਾਈਡ ਕੀਤਾ ਹੈ ਕਿ ਕਿ ਸਾਨੂੰ ਆਪਣੇ ਪੰਜਾਬੀ ਕਲਚਰ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਵਾਲੇ ਕਿ ਇਸ ਤੀਆਂ ਦਾ ਤਿਹਾਰ ਮਨਾ ਰਹੇ ਆ ਤੀਆਂ ਦਾ ਤਿਹਾਰ ਸੌਣ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਤੀਆਂ ਜਿਹੜੀਆਂ ਕੁੜੀਆਂ ਜਿਹੜੀਆਂ ਆਪਣੇ ਪੇਕੇ ਘਰਾਂ ਦੇ ਵਿੱਚ ਆ ਕੇ ਇਸਤਿਹਾਰ ਨੂੰ ਮਨਾਉਂਦੀਆਂ ਨੇ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਪੰਜਾਬੀ ਕਲਚਰ ਸਾਡਾ ਜਿਹੜਾ ਸ਼੍ਰੀ ਬਾਲਾਜੀ ਸਕੂਲ ਵਿੱਚ ਇਹ ਸਾਰਾ ਕੁਝ ਸਕਾਇਆ ਗਿਆ ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਡੇ ਸਕੂਲ ਵਾਲੇ ਪੰਜਾਬੀ ਕਲਚਰ ਨੂੰ ਫੋਲੋ ਕਰ ਰਹੇ ਆ ਤੇ ਸਾਨੂੰ ਸਾਡੇ ਟੀਚਰਸ ਕੋਲੋਂ ਵੀ ਬਹੁਤ ਸਿੱਖਣ ਨੂੰ ਮਿਲਿਆ ਹੈ ਕਿ ਸਾਨੂੰ ਸਾਡੇ ਪੰਜਾਬੀ ਕਲਚਰ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਸਾਨੂੰ ਪੜ੍ਹਨਾ ਵੀ ਚਾਹੀਦਾ ਤੇ ਸਾਨੂੰ ਹੋਰ ਕੋਈ ਐਕਟੀਵਿਟੀਜ਼ ਦੇ ਵਿੱਚ ਵੀ ਧਿਆਨ ਦੇਣਾ ਚਾਹੀਦਾ ਹੈ थैंक यू ਹਾਂ ਕਿਨਾ ਬੇਟਾ ਮੇਰਾ ਨਾਮ ਤਾਨਿਆ ਸ਼ਰਮਾ ਹੈ ਹਾਂ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੀਆਂ ਦਾ ਤਿਹਾਰ ਜਿਹੜਾ ਇੱਥੇ ਸਕੂਲ ਦੇ ਵਿੱਚ ਬਣਾਇਆ ਹੈ ਮੈਨੂੰ ਅੱਜ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਸਕੂਲ ਵਿੱਚ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਤੇ ਸਾਡੇ ਟੀਚਰਸ ਵੀ ਸਾਨੂੰ ਗਾਈਡ ਕਰਦੇ ਆ ਕਿ ਸਾਨੂੰ ਇਹ ਸਾਰਾ ਕੁਝ ਮਨਾਉਣਾ ਚਾਹੀਦਾ ਹੈ ਕਿ ਸਾਨੂੰ ਆਪਣੇ ਪੰਜਾਬੀ cultures ਤੇ ਵੀ ਧਿਆਨ ਦੇਣਾ ਚਾਹੀਦਾ ਵਾ ਤੇ ਮੈਨੂੰ ਅੱਜ ਬਹੁਤ ਮਜ਼ਾ ਆ ਰਿਹਾ ਇੱਥੇ ਕਿ ਸਾਡੇ ਟੀਚਰਸ ਨੇ ਸਾਨੂੰ ਮੌਕਾ ਦਿੱਤਾ ਸਰ ਅਸੀਂ ਪਰਫਾਰਮੈਂਸ ਵੀ ਤਿਆਰ ਕੀਤੀ ਹੈ ਤੇ ਅੱਜ ਇੱਥੇ ਕਰਾਂਗੇ ਹਾਂ ਗੁੜੀਆਂ ਕੀ ਨਾਮ ਆਪਣਾ ਮੇਰਾ ਨਾਮ ਰਾਜਵਿੰਦਰ ਕੌਰ ਹੈ। ਹਾਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਹਾਨੂੰ ਸਾਰੇ ਬੱਚਿਆਂ ਨੂੰ ਇੱਕ ਜਿਹੜਾ ਸਟੇਜ 'ਤੇ ਇਕੱਠਾ ਕੀਤਾ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਟੀਚਰ ਵੀ ਸਾਡ ਨੂੰ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਮੰਨਦੇ ਆ ਕਿ ਸਾਰੇ ਹਕੂਮਤ ਕੀ ਗਰਲਸ ਸਾਰੀਆਂ ਨੇ ਪਰਫਾਰਮੈਂਸ ਬੜੀ ਵਧੀਆ ਤਿਆਰ ਕੀਤੀ ਹੋਈ ਹੈ ਪੰਜਾਬੀ ਕਲਚਰ ਬਾਰੇ ਸਭ ਕੁਝ ਉਹਨਾਂ ਨੇ ਵਿੱਚ ਦੱਸਿਆ ਹੈ ਕਿ ਆਪਾਂ ਨੂੰ ਕਿਵੇਂ ਮਨਾਉਣਾ ਚਾਹੀਦਾ ਹੈ। ਅੱਜ ਝਲਕੀਆਂ ਦੇ ਵਿੱਚ ਕੀ ਕੀ ਜਿਹੜਾ ਦਿਖਾਇਆ ਗਿਆ? ਹਰ ਜਿੱਤਿਆਂ ਦੇ ਵਿੱਚ ਜਦੋਂ ਮਤਲਬ ਕਿ ਵਿਆਹਾਂ ਕੁੜੀਆਂ ਆਪਣੇ ਪੇਕੇ ਹੁੰਦੀਆਂ ਵਾ ਤੀਆਂ ਚਾਰ ਮਨੋਦੀਆਂ ਪਿੰਗਾ ਝੂਲਦੀਆਂ ਵਾ ਬਹੁਤ ਸਾਰਾ ਮਤਲਬ ਕਿ ਗਿੱਧਾ ਪਉਂਦੀਆਂ ਵਾ ਜੋ ਉਹਨਾਂ ਨੂੰ ਪਾ ਕੇ ਬੜੀ ਖੁਸ਼ੀ ਹੁੰਦੀ ਹੈ ਖੁਸ਼ੀ ਖੁਸ਼ੀ ਦਾ ਅਹਿਸਾਸ ਹੁੰਦਾ ਖੁਸ਼ੀ ਦਾ ਬਹੁਤ ਅਹਿਸਾਸ ਹੁੰਦਾ ਉਹਨਾਂ ਨੂੰ ਕਿ ਇੰਝ ਮਤਲਬ ਕਿ ਪਾਉਂਦੇ ਹਨ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਂਦਾ ਵਾ ਕਿ ਕੁੜੀਆਂ ਵੀ ਕੁਝ ਕਰਕੇ ਵਿਖਾ ਸਕਦੀਆਂ ਵਾ ਥੈਂਕ ਯੂ ਸਾਵਣ ਮਹੀਨਾ ਸ਼ਮਸ਼ਮ ਆਉਂਦਾ ਹਰ ਕੋਈ ਦੇਖੋ ਖੁਸ਼ੀ ਮਨਾਉਂਦਾ ਸਉਣ ਮਹੀਨਾ ਸ਼ਮਸ਼ਮ ਹੀ ਆਉਂਦਾ ਹਰ ਕੋਈ ਦੇਖੋ ਖੁਸ਼ੀ ਮਨਾਉਂਦਾ ਸਜ ਤਜ ਕੇ ਮੁਟਿਆਰਾਂ ਚਲੀਆਂ ਸਜ ਤਜ ਕੇ ਮੁਟਿਆਰਾਂ ਚਲੀਆਂ ਤੀਜ ਮਨਾਵਣ ਗਲੀਆਂ ਕਰੀਆਂ ਤੀਜ ਦੇ ਤਿਉਹਾਰ ਦੀ ਖੁਸ਼ੀ ਕਰ ਕਰ ਵਿੱਚ ਛਾਈ ਤੀਜ ਦੇ ਤਿਉਹਾਰ ਦੀ ਤੁਹਾਨੂੰ ਸਭ ਨੂੰ ਹੋਵੇ ਲੱਖ ਲੱਖ ਵਧਾਈ ਲੱਖ ਲੱਖ ਵਧਾਈ ਤੁਹਾਨੂੰ ਸਭ ਨੂੰ ਸਾਡੇ ਵੱਲੋਂ ਸਤਿਕਾਰਪ੍ਰੀਤ ਸੱਸੀ ਆਕਲ ਅੱਜ ਅਸੀਂ ਤੁਹਾਨੂੰ ਤੀਜ ਦੇ ਤਿਉਹਾਰ ਬਾਰੇ ਦੱਸਣ ਜਾ ਰਹੇ ਹਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਪੰਜਾਬ ਮੇਲੇ ਅਤੇ ਤਿਉਹਾਰਾਂ ਦਾ ਦੇਸ਼ ਹੈ ਇੱਥੇ ਹਰ ਸਾਲ ਦੇ ਹਰੇਕ ਮਹੀਨੇ ਵਿੱਚ ਕੋਈ ਨਾ ਕੋਈ ਮੇਲਾ ਜ਼ਰੂਰ ਮਨਾਇਆ ਜਾਂਦਾ ਹੈ ਇਸੇ ਤਰ੍ਹਾਂ ਸਾਵਣ ਮਹੀਨੇ ਵਿੱਚ ਵੀ ਬਹੁਤ ਸਾਰੇ ਤਿਉਹਾਰ ਆਉਂਦੇ ਹਨ ਰੱਖੜੀ ਦਾ ਤਿਉਹਾਰ ਵੀ ਸਾਵਣ ਮਹੀਨੇ ਵਿੱਚ ਹੀ ਮਨਾਇਆ ਜਾਂਦਾ ਹੈ ਰੱਖੜੀ ਦਾ ਤਿਉਹਾਰ ਪੈਣ ਭਰਾ ਦੇ ਅਟੁੱਟ ਪਿਆਰ ਦਾ ਪ੍ਰਗਟਾਵਾ ਕਰਦਾ ਹੈ ਇਸ ਮਹੀਨੇ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੀਜ ਦਾ ਤਿਉਹਾਰ ਪ੍ਰਾਪਧਾਨ ਦੱਸੇਗੀ ਤੀਜ ਦਾ ਤਿਉਹਾਰ ਪੰਜਾਬ ਦਾ ਬਹੁਤ ਹੀ ਪ੍ਰਸਿੱਧ ਤਿਉਹਾਰ ਹੈ ਇਹ ਮੁਟਿਆਰਾਂ ਦਾ ਮਨਪੌਂਦਾ ਤਿਉਹਾਰ ਹੈ ਮੁਟਿਆਰਾਂ ਬੜੀ ਹੀ ਬੇਸਬਰੀ ਨਾਲ ਸਾਰਾ ਸਾਲ ਇਸ ਤਿਉਹਾਰ ਦਾ ਇਸ ਤਿਉਹਾਰ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਹਨ ਤੀਜ ਦਾ ਤਿਉਹਾਰ ਖੁਸ਼ੀਆਂ ਨਾਲ ਭਰਪੂਰ ਹੈ ਇਹ ਤਿਉਹਾਰ ਖਾਸ ਕਰਕੇ ਵਰਖਾ ਰੋਤ ਨਾਲ ਸੰਬੰਧਿਤ ਹੈ ਸੌਣ ਮਹੀਨਾ ਕਾਲੀਆਂ ਘਟਾਵਾਂ ਨਾਲ ਛਾਇਆ ਰਹਿੰਦਾ ਹੈ ਤੇ ਮੌਸਮ ਸੁਹਾਵਣਾ ਹੋਇਆ ਰਹਿੰਦਾ ਹੈ ਤੀਜ ਦਾ ਤਿਉਹਾਰ ਵਾਲੇ ਦਿਨ ਕੁੜੀਆਂ ਮਹਿੰਦੀ ਲਾਉਂਦੀਆਂ ਹਨ ਗਿੱਧਾ ਪਾਉਂਦੀਆਂ ਹਨ ਤੇ ਆਪਣੀਆਂ ਸਹੇਲੀਆਂ ਨਾਲ ਇਸ ਤਿਉਹਾਰ ਨੂੰ ਬੜੀ ਹੀ ਧੂਮ-ਧਾਮ ਨਾਲ ਮਨਾਉਂਦੀਆਂ ਹਨ ਇਸ ਤਰ੍ਹਾਂ ਮੰਨਿਆ ਜਾਂਦਾ ਕਿ ਸੌਣ ਮਹੀਨੇ ਦੇ ਸ਼ੁਰੂਆਤੀ ਦਿਨਾਂ ਵਿੱਚ ਨਵ ਵਿਆਹੀ ਕੁੜੀ ਆਪਣੀ ਸੱਸ ਦੇ ਮੱਥੇ ਨਹੀਂ ਲੱਗਦੀ ਇਸ ਕਰਕੇ ਸੌਣ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਵ ਵਿਆਹੀ ਕੁੜੀ ਨੂੰ ਉਸ ਦੇ ਮਾਪਿਓ ਪੇਕੇ ਕਰ ਲੈ ਆਉਂਦੇ ਹਨ ਅਤੇ ਉਹ ਆਪਣੇ ਪੇਕੇ ਘਰ ਆ ਕੇ ਤੀਜ ਮਨਾਉਂਦੀ ਹੈ ਤੀਜ ਦੇ ਤਿਹਾੜੀ ਦੇ ਦਿਨ ਕੁੜੀਆਂ ਬਹੁਤ ਖੁਸ਼ ਤੀਜ ਦੇ ਤਿਉਹਾਰ ਦੇ ਦਿਨ ਕੁੜੀਆਂ ਬਹੁਤ ਆਨੰਦ ਮਾਣਦੀਆਂ ਹਨ ਉਹ ਮਹਿੰਦੀ ਲਾਉਂਦੀਆਂ ਹਨ ਚੂੜੀਆਂ ਪਾਉਂਦੀਆਂ ਹਨ ਝਾਂਜਰਾਂ ਤੇ ਫਰਾਂਦੇ ਪਾਉਂਦੀਆਂ ਹਨ ਇਸ ਦਿਨ ਉਹ ਬਹੁਤ ਖੁਸ਼ ਰਹਿੰਦੀਆਂ ਹਨ ਉਹ ਗੀਤ ਵੀ ਗਾਉਂਦੀਆਂ ਹਨ ਗੀਤਾਂ ਦੀ ਲੰਬੀ ਏਕ ਤੇ ਗੀਦੇ ਨਾਲ ਸਾਰਾ ਵਾਤਾਵਰਨ ਖੁਸ਼ੀਆਂ ਨਾਲ ਭਰ ਜਾਂਦਾ ਹੈ ਤੀਜਲੇ ਤਿਉਹਾਰ ਵਾਲੇ ਦਿਨ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਜਿਨ੍ਹਾਂ ਵਿੱਚ ਸਭ ਤੋਂ ਖਾਸ ਪਕਵਾਨ ਹੈ ਖੀਰ ਪੂੜੇ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਤੇ ਬਹੁਤ ਇਸ ਤਿਹਾਰ ਨੂੰ ਪੂਰੇ ਪੰਜਾਬ ਵਿੱਚ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਇੱਕ ਵਾਰੀ ਫੇਰ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਧੰਨਵਾਦ ਦੇਖੋ ਜੀ ਸਾਵਨ ਦਾ ਮਹੀਨਾ ਚੱਲ ਰਿਹਾ ਹੈ ਸਾਵਨ ਦੇ ਮਹੀਨੇ ਵਿੱਚ ਜੋ ਲੜਕੀਆਂ ਹੁੰਦੀਆਂ ਹੈ ਉਹਨਾਂ ਨੂੰ ਬਹੁਤ ਚਾਹ ਹੁੰਦਾ ਵਾ ਉਹ ਆਪਣੇ ਹੱਥਾਂ ਵਿੱਚ ਵੰਗਾ ਪਾਉਂਦੀਆਂ ਹਨ ਕੱਚ ਦੀਆਂ ਪੁਰਾਣੇ ਸਮੇਂ ਵਿੱਚੋਂ ਹੀ ਜਦੋਂ ਜਿਹੜੇ ਪਿੱਪਲਾਂ ਦੇ ਹੇਠ ਪਿੰਗਾ ਪਾਉਂਦੀਆਂ ਸਨ ਐਤਵਾਰ ਜਿਹੜੇ ਸਾਂਵੇਂ ਲੱਗਦੇ ਸਨ ਵਸੀਮੀ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਸਾਰੀ ਮੈਨੇਜਮੈਂਟ ਕਮੇਟੀ ਨੇ ਹਰ ਸਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਇਸ ਵਾਰ ਵੀ ਬੱਚਿਆਂ ਲਈ ਤੀਆਂ ਦੇ ਤਿਉਹਾਰ ਦਾ ਪ੍ਰਬੰਧ ਕੀਤਾ ਹੈ ਤੇ ਬੱਚਿਆਂ ਨੇ ਜਿਹੜਾ ਬਹੁਤ ਹੀ ਜਿਹੜਾ ਅੰਜੋਏ ਕੀਤਾ ਹੈ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਬੱਚੇ ਜਿਹੜੇ ਆ ਉਹ ਆਪਣੀ ਜਿਹੜਾ ਸਾਰਾ ਇੰਜੋਏਮੈਂਟ ਕਰਦੇ ਰਹਿਣਗੇ ਸਾਰਾ ਜਿਸ ਤਰ੍ਹਾਂ ਕਿ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਕਾਫੀ ਹੱਦ ਤੱਕ ਰਗਵਾਜਦਾ ਜਾ ਰਿਹਾ ਪਰ ਤੁਸੀਂ ਫਿਰ ਵੀ ਤੁਹਾਡਾ ਜਿਹੜਾ ਇਹ ਸ਼ਲਾਘਾਯੋਗ ਕਰੀਓ ਦੇਖੋ ਜੀ ਪੁਰਾਣੇ ਪੰਜਾਬ ਦੀ ਜੇ ਗੱਲ ਕਰੀਏ ਤੇ ਪੁਰਾਣੇ ਪੰਜਾਬ ਦੇ ਵਿੱਚ ਫਿੱਪਲਾਂ ਬੋਰਡ ਜਿਹੜੀਆਂ ਮਠਿਆਰਾਂ ਨੇ ਪਿੰਗਾ ਝੂਟਣੀਆਂ ਮਹੀਨਾ ਜਿਹੜੀਆਂ ਵਿਆਹੀਆਂ ਜਿਹੜੀਆਂ ਮਠਿਆਰਾਂ ਹੁੰਦੀਆਂ ਸੀ ਉਹ ਇੱਕ ਮਹੀਨਾ ਆਪਣੇ ਪੇਕੇ ਘਰ ਲਾਉਂਦੀਆਂ ਹੁੰਦੀਆਂ ਸੀ ਇਹ ਸਾਰਾ ਸਾਵਣ ਜਿਹੜਾ ਆਪਣੇ ਪੇਕਿਆਂ ਦੇ ਘਰ ਕੱਟਦੀਆਂ ਹੁੰਦੀਆਂ ਸੀ ਤੇ ਹੁਣ ਕਿਉਂ ਸਮੇਂ ਦੇ ਬਦਲਣ ਦੇ ਨਾਲ ਮੋਬਾਈਲ ਆਉਣ ਦੇ ਨਾਲ ਟੈਕਨੋਲੋਜੀ ਆਉਣ ਦੇ ਨਾਲ ਜਿਹੜਾ ਵਾ ਇਹ ਪੁਰਾਣਾ ਸੱਭਿਆਚਾਰ ਉਹ ਗਵਾਚ ਚੁੱਕਾ ਵਾ ਪਰ ਫਿਰ ਵੀ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਬੱਚਿਆਂ ਨੂੰ ਜਿਹੜਾ ਪੰਜਾਬੀ ਸੱਭਿਆਚਾਰ ਤੋਂ ਜਾਣੂ ਕਰਾਇਆ ਜਾ ਸਕੇ ਕਿ ਆਪਣੀ ਉਹ ਮਾਂ ਬੋਲੀ ਪੰਜਾਬੀ ਨੂੰ ਅਤੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਨਾ ਭੁੱਲਣ ਇਸ ਲਈ ਹਰ ਸਾਲ ਸਾਡੀ ਸਾਡਾ ਸਕੂਲ ਛਰੀ ਬਾਲਾ ਸੀਨੀਅਰ ਸੈਕੰਡਰੀ ਸਕੂਲ ਹਰ ਸਾਲ ਜਿਹੜਾ ਵਾ ਤਿੰਨ ਆਦਾ ਤਿਆਰ ਜਿਹੜਾ ਮਨਾਉਂਦਾ ਹੈ ਤੇ ਅੱਗੇ ਵੀ ਮਨਾਉਂਦੇ ਰਵਾਂਗੇ ਥੈਂਕ ਯੂ